ਭੁੱਬਾਂ ਮਾਰ ਕੇ ਰੋ ਪਈ ਸੀ। ਤੂੰ ਕਿਹਾ ਸੀ, ਸ਼ੇਰਨੀ ਬਣ, ਸ਼ੇਰਨੀ। ਮੈਨੂੰ ਪਤਾ ਤੂੰ ਜਾਣਦੀ ਹੈਂ ਕਿ ਮੇਰੇ 'ਤੇ ਲੱਗੇ ਸਾਰੇ ਇਲਜ਼ਾਮ ਝੂਠੇ ਨੇ। ਤੈਨੂੰ ਪਤਾ ਸੱਚ ਲਈ ਮਰ ਰਿਹਾ ਹਾਂ। ਮੈਂ ਕੋਈ ਅੱਤਵਾਦੀ ਨਹੀਂ ਹਾਂ। ਅਸਲੀ ਅੱਤਵਾਦੀ ਤਾਂ ਸਾਲੇ ਇਹ ਨੇ। ਤੇ ਮੈਂ ਤੇਰੇ ਮੂੰਹੋਂ ਪਹਿਲੀ ਵਾਰੀ ਗਾਲ੍ਹ ਸੁਣੀ ਸੀ। ਮੀਨਾ, ਜਿੰਨੇ ਵੀ ਮੁੰਡੇ ਮੇਰੇ ਨਾਲ ਸੀ, ਮੇਰੇ ਵਰਗੇ, ਸਭ ਨੂੰ ਅੱਡ-ਅੱਡ ਜੇਲ੍ਹਾਂ 'ਚ ਰੱਖਿਆ ਗਿਆ ਹੈ। ਸਭ 'ਤੇ ਹੀ ਝੂਠੇ ਕੇਸ ਪਾਏ ਨੇ ਇਹਨਾਂ ਪੁਲਿਸੀਆਂ ਨੇ। ਅਸੀਂ ਸਾਰੇ ਹੀ ਪੁਲਿਸ ਮੁਕਾਬਲਿਆਂ 'ਚ ਮਰ ਜਾਵਾਂਗੇ, ਝੂਠੇ ਮੁਕਾਬਲੇ। ਸੱਚ ਝੂਠ ਲਈ ਮਰ ਜਾਵੇਗਾ। ਪਰ ਮੈਨੂੰ ਦੁੱਖ ਹੈ ਕਿ ਮੇਰੇ ਨਾਂ ਦੇ ਨਾਲ ਅੱਤਵਾਦ ਵਰਗਾ ਭਿਆਨਕ ਸ਼ਬਦ ਜੁੜ ਗਿਆ ਹੈ। ਮੇਰੇ ਪਿੰਡ ਦੇ ਲੋਕ ਇਹੀ ਸਮਝਣਗੇ ਕਿ ਮੈਂ ਇੱਕ ਡਾਕੂ ਹਾਂ, ਕਾਤਲ ਹਾਂ ਤੇ ਸ਼ਾਇਦ ਸਮੱਗਲਰ ਵੀ। ਪਰ ਵਾਹਿਗੁਰੂ ਨੂੰ ਪਤਾ ਹੈ ਮੀਨਾ, ਕਿ ਅਸਲੀ ਅੱਤਵਾਦੀ ਕੌਣ ਨੇ, ਕੌਣ ਬੈਂਕਾਂ ਲੁੱਟਦੇ ਨੇ, ਕੌਣ ਹਿੰਦੂਆਂ ਨੂੰ ਮਾਰਦੇ ਨੇ ਤੇ ਕੌਣ ਸੱਚਾ ਫਾਂਸੀ ਚੜ੍ਹ ਰਿਹਾ ਹੈ। ਸ਼ਾਇਦ ਕੋਈ ਵੀ ਗੱਲ 'ਤੇ ਯਕੀਨ ਨਹੀਂ ਕਰੇਗਾ। ਪਰ ਤੂੰ ਮੇਰੀ ਸੱਚਾਈ ਜਾਣਦੀ ਹੈਂ। ਤੂੰ ਤਾਂ ਮੇਰੀ ਜ਼ਿੰਦਗੀ ਹੈਂ ਮੀਨੂ। ਮੈਨੂੰ ਵਿਸ਼ਵਾਸ ਹੈ ਕਿ ਮੇਰੀ ਕੋਈ ਗਲਤ ਤਸਵੀਰ ਆਪਣੇ ਦਿਲ ਦੇ ਫਰੇਮ ਵਿੱਚ ਨਹੀਂ ਜੜੇਂਗੀ। ਪਤਾ ਨਹੀਂ ਇਸ ਹਨੇਰ ਦਾ ਅੰਤ ਕਦੋਂ ਹੋਵੇਗਾ, ਪਰ ਸੁਣਿਆ ਹਰ ਰਾਤ ਦਾ ਅਖੀਰ ਸਵੇਰ ਹੁੰਦਾ ਹੈ। ਹੋ ਸਕਦਾ ਬੇਦੋਸ਼ੀਆਂ ਦਾ ਖੂਨ ਰੰਗ ਲਿਆਵੇ ਤੇ ਅੱਤਵਾਦ ਦੇ ਨਾਂ 'ਤੇ ਚੱਲ ਰਿਹਾ ਇਹ ਅੰਨ੍ਹਾ ਰਾਜ ਖ਼ਤਮ ਹੋ ਜਾਵੇ। ਤੂੰ ਉਦਾਸ ਤਾਂ ਨਹੀਂ ਕਿਤੇ, ਜਿਵੇਂ ਤੈਨੂੰ ਇੱਕਦਮ ਖ਼ਿਆਲ ਆਇਆ ਹੋਵੇ, ਹੁਣ ਤੱਕ ਤੂੰ ਮੇਰਾ ਹਾਲ ਨਹੀਂ ਪੁੱਛਿਆ ਸੀ। ਮੈਂ ਕਈ ਵਾਰ ਸੋਚਦੀ ਹਾਂ ਤੇਰੀ ਮਦਦ ਕਰਾਂ। ਮੈਂ ਕੁਝ ਕਰ ਸਕਦੀ ਹਾਂ ਤੇਰੇ ਲਈ ਪਾਲੀ? ਮੈਂ ਗਿੱਲੀਆਂ ਪਲਕਾਂ ਉੱਪਰ ਚੁੱਕੀਆਂ ਸੀ। ਤੂੰ ਹੌਲੀ ਜਿਹੇ ਹੱਸਿਆ ਸੀ, ਜਿਵੇਂ ਕੋਈ ਅਣਹੋਣੀ ਕਹਿ ਦਿੱਤੀ ਹੋਵੇ। ਮੀਨਾ, ਗੱਲ ਤੈਨੂੰ ਸੁਣਨ ਵਿੱਚ ਭਾਵੇਂ ਚੰਗੀ ਨਾ ਲੱਗੇ, ਪਰ ਤੂੰ ਕਿਸੇ ਸਿੱਖ ਨਾਲ ਹੀ ਵਿਆਹ ਕਰਾਵੀਂ। ਤੈਨੂੰ ਪਤਾ ਮੈਂ ਤੇ ਤੈਨੂੰ ਕਦੇ ਮਿਲ ਨਹੀਂ ਸਕਾਂਗਾ। ਮੇਰਾ ਅੰਤ ਮੈਨੂੰ ਦਿਸ ਰਿਹਾ ਹੈ, ਪਰ ਮੇਰੇ ਮਰਨ ਨਾਲ ਸਾਰੇ ਸੱਚੇ ਤੇ ਸੁੱਚੇ ਸਿੱਖ ਨਹੀਂ ਮਰ ਜਾਣਗੇ। ਤੇਰਾ ਇੱਕ ਸਿੱਖ ਮੁੰਡੇ ਨਾਲ ਵਿਆਹ ਹਿੰਦੂ-ਸਿੱਖ ਏਕਤਾ ਦਾ ਮੂੰਹ ਬੋਲਦੀ ਮਿਸਾਲ ਹੋਵੇਗੀ। ਅੱਜ ਦੇ ਹਾਲਾਤ ਵਿੱਚ ਜਦੋਂ ਸਾਡੇ ਸਾਰੇ ਜੋੜ ਢਿੱਲੇ ਹੁੰਦੇ ਜਾ ਰਹੇ ਨੇ ਤਾਂ ਇਹੋ ਜਿਹੇ। ਮੈਂ ਤੇਰੇ ਮੂੰਹ ਅੱਗੇ ਹੱਥ ਰੱਖ ਦਿੱਤਾ ਸੀ। ਸ਼ਾਇਦ ਮੈਂ ਸਭ ਕੁਝ ਸਮਝ ਗਈ ਸੀ। ਮੈਨੂੰ ਪਤਾ ਮੀਨਾ, ਤੂੰ ਇੱਕ ਬਹਾਦਰ ਕੁੜੀ ਹੈਂ, ਘਬਰਾਏਂਗੀ ਨਹੀਂ। ਤੇ ਫੇਰ ਸ਼ਾਇਦ ਤੂੰ ਮੈਨੂੰ ਸ਼ੇਰਨੀ ਕਿਹਾ ਸੀ। ਉਸ ਦਿਨ ਤੋਂ ਬਾਅਦ ਮੈਂ ਤੈਨੂੰ ਕਦੇ ਨਹੀਂ ਮਿਲੀ। ਪਤਾ ਨਹੀਂ ਤੈਨੂੰ ਕਿੱਥੇ ਭੇਜ ਦਿੱਤਾ ਗਿਆ ਸੀ। ਥੋੜ੍ਹੇ ਦਿਨਾਂ ਬਾਅਦ ਤੇਰੀ ਮਾਂ ਪੂਰੀ ਹੋ ਗਈ ਸੀ। ਤੇਰੀਆਂ ਭੈਣਾਂ ਨੂੰ ਪੁਲਿਸ ਰੋਜ਼ ਕਿਸੇ ਨਾ ਕਿਸੇ ਬਹਾਨੇ ਥਾਣੇ ਫੜ ਕੇ ਲੈ ਜਾਂਦੀ ਸੀ।
ਤੇਰੇ ਨਾਲ ਆਖ਼ਰੀ ਮੁਲਾਕਾਤ ਤੋਂ 6 ਮਹੀਨੇ ਬਾਅਦ ਮੈਂ ਅਖ਼ਬਾਰ ਰਾਹੀਂ ਮੈਟਰੀਮੋਨੀਅਲ ਕਢਵਾ ਕੇ ਇੱਕ ਸਰਦਾਰ ਪੁਲਿਸ ਅਫ਼ਸਰ ਨਾਲ ਵਿਆਹ ਕਰਵਾ ਲਿਆ ਸੀ। ਮੈਂ ਉਸ ਵਿੱਚ ਤੇਰੀ ਤਸਵੀਰ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਉਹ ਤੇਰੇ ਭੁਲੇਖਿਆਂ ਵਾਂਗ ਮੇਰੀ ਖੁਸ਼ਫ਼ਹਿਮੀ ਸੀ। ਮੇਰਾ ਅਖੌਤੀ ਪਤੀ ਹਰ ਰੋਜ਼ ਦੋ-ਚਾਰ ਗਰੀਬੜਿਆਂ ਨੂੰ ਸੀਖਾਂ ਪਿੱਛੇ ਸੁੱਟ ਕੇ ਨੋਟਾਂ ਨਾਲ ਜੇਬਾਂ ਭਰੀ ਘਰ ਆਉਂਦਾ ਹੈ। ਸਾਹਮਣੀ ਜੇਲ੍ਹ 'ਚ ਰੋਜ਼ ਰਾਤ ਨੂੰ ਬੇਕਸੂਰ ਨੌਜਵਾਨਾਂ ਨੂੰ ਕੁੱਟਿਆ ਜਾਂਦਾ ਹੈ। ਅੱਧੀ-ਅੱਧੀ ਰਾਤ ਤੱਕ ਚੀਕਾਂ ਮਾਰਨ ਦੀਆਂ ਆਵਾਜ਼ਾਂ ਆਉਂਦੀਆਂ ਰਹਿੰਦੀਆਂ ਨੇ। ਮੈਨੂੰ ਨੀਂਦ ਨਹੀਂ ਆਉਂਦੀ। ਹਰ ਚੀਕ 'ਚ ਤੇਰੀ ਆਵਾਜ਼ ਸੁਣਾਈ ਦਿੰਦੀ ਹੈ। ਤੇਰੀ ਮਾਂ ਦੇ ਚਰਖੇ ਦੇ ਰੋਣ ਦੀ ਆਵਾਜ਼, ਤੇਰੇ ਬਾਪੂ ਦੇ ਸੁਪਨਿਆਂ ਦੀਆਂ ਸਿਸਕੀਆਂ ਤੇ ਤੇਰੀਆਂ ਭੈਣਾਂ ਦੇ ਵਸਣ ਤੋਂ ਪਹਿਲਾਂ ਉੱਜੜੇ ਘਰਾਂ ਵਿੱਚ ਬੋਲਦੇ ਉੱਲੂ ਸਾਰੀ ਰਾਤ ਮੇਰੀ ਤੜਫ਼ ਦੇ ਗਲ ਲੱਗ ਕੇ ਰੋਂਦੇ ਨੇ। ਤੇ ਮੇਰਾ ਪਤੀ ਕਈ-ਕਈ ਵਾਰੀ ਰਾਤ ਨੂੰ ਡਰ-ਡਰ ਕੇ ਉੱਠਦਾ ਹੈ, ਕਿਤੇ ਅੱਤਵਾਦੀ ਤਾਂ ਨਹੀਂ ਆ ਗਏ। ਛੇ-ਛੇ ਬਾਡੀਗਾਰਡਾਂ ਦੇ ਪਹਿਰੇ ਹੇਠਾਂ ਜਦੋਂ ਉਹ ਸ਼ਾਮ ਨੂੰ ਘਰ ਆਉਂਦਾ ਹੈ ਤਾਂ ਮੇਰਾ ਢਿੱਡ ਹੱਸਦਾ ਹੈ ਕਿ ਸ਼ੇਰਨੀ ਹੋ ਕੇ ਮੈਂ ਕਿੱਥੇ ਗਿੱਦੜ ਨਾਲ ਵਿਆਹੀ ਗਈ। ਜਦੋਂ ਉਹ ਮੈਨੂੰ ਹੁੱਭ ਕੇ ਦੱਸਦਾ ਹੈ ਕਿ ਅੱਜ ਇੰਨੇ ਅੱਤਵਾਦੀ ਫੜੇ ਗਏ ਨੇ ਜਾਂ ਮਾਰੇ ਗਏ ਨੇ, ਤਾਂ ਮੈਂ ਸਮਝ ਜਾਂਦੀ ਹਾਂ ਕਿ ਅੱਜ ਫੇਰ ਕਿਸੇ ਗਰੀਬ ਦੀ ਕੁੱਲੀ ਨੂੰ ਅੱਗ ਲਾ ਆਇਆ ਹੈ। ਤੂੰ ਗਲਤ ਸੋਚਦਾ ਸੀ ਪਾਲੀ, ਕਿ ਲੋਕ ਮਜ਼ਹਬ ਲਈ ਲੜ ਰਹੇ ਨੇ। ਨਹੀਂ, ਇੱਥੇ ਕਿਸੇ ਦਾ ਕੋਈ ਧਰਮ ਨਹੀਂ ਹੈ। ਲੜਾਈ ਸਿਰਫ਼ ਪੈਸੇ ਦੀ ਹੈ, ਤਾਕਤ ਦੀ ਹੈ। ਜੇ ਹਿੰਦੂ-ਸਿੱਖ ਦੀ ਲੜਾਈ ਹੁੰਦੀ ਤਾਂ ਫੇਰ ਮੇਰਾ ਪਤੀ ਬੇਦੋਸ਼ੀਆਂ ਨੂੰ ਫੜ-ਫੜ ਕੇ ਜੇਲ੍ਹਾਂ ਵਿੱਚ ਕਿਉਂ ਡੱਕਦਾ ਜਾਂ ਝੂਠੇ ਮੁਕਾਬਲਿਆਂ ਵਿੱਚ ਕਿਉਂ ਮਾਰਦਾ? ਉਹ ਤਾਂ ਸਾਰੀ ਕੁਰਸੀ ਬਚਾਉਣ ਲਈ ਜਿਹੜਾ ਵੀ ਅੱਡੇ ਚੜ੍ਹ ਜਾਂਦਾ ਹੈ, ਉਸ ਨੂੰ ਅੱਤਵਾਦੀ ਬਣਾ ਕੇ ਪੇਸ਼ ਕਰ ਦਿੰਦਾ ਹੈ। ਫੇਰ ਨਾ ਕੋਈ ਵਕੀਲ, ਨਾ ਦਲੀਲ। ਜਿਹੜਾ ਬੋਲਦਾ ਹੈ, ਉਸੇ ਨੂੰ ਗੱਡੀ ਚਾੜ੍ਹ ਦਿੱਤਾ ਜਾਂਦਾ ਹੈ। ਕਿਹੜੀ ਗੱਲ ਹੈ ਉਸ ਵਿੱਚ ਸਿੱਖਾਂ ਵਾਲੀ? ਤੇਰੇ ਤਾਂ ਪੈਰਾਂ ਵਰਗਾ ਵੀ ਨਹੀਂ ਹੈ ਉਹ। ਸਿਰਫ਼ ਪੱਗ ਬੰਨ੍ਹਣ ਨਾਲ ਥੋੜ੍ਹੀ ਕੋਈ ਸਿੱਖ ਬਣ ਜਾਂਦਾ ਹੈ। ਦਿਨ 'ਚ ਹਜ਼ਾਰਾਂ ਝੂਠ ਬੋਲਦਾ ਹੈ, ਰੋਜ਼ ਗਰੀਬਾਂ ਦੀਆਂ ਧੀਆਂ-ਭੈਣਾਂ ਪੁਣਦਾ ਹੈ ਤੇ ਅਫ਼ਸਰਾਂ ਅੱਗੇ ਪੂਛ ਹਿਲਾਉਂਦਾ ਫਿਰਦਾ ਹੈ। ਰੋਜ਼ ਮੈਨੂੰ ਉਸਦੇ ਕਾਰਨ ਸਲਾਮੀਆਂ ਪੈਂਦੀਆਂ ਨੇ, ਪਰ ਮੈਂ ਅੰਦਰੋਂ ਸ਼ਰਮਿੰਦੀ ਜਿਹੀ ਹੋ ਜਾਂਦੀ ਹਾਂ। ਮੈਨੂੰ ਲੱਗਦਾ ਹੈ ਸਭ ਪਖੰਡ ਹੈ। ਜਦੋਂ ਲੋਕੀਂ ਮੈਨੂੰ ਸਰਦਾਰਨੀ ਜੀ ਕਹਿੰਦੇ ਨੇ ਤਾਂ ਮੈਨੂੰ ਆਪਣੇ ਆਪ 'ਤੇ ਸ਼ਰਮ ਆਉਂਦੀ ਹੈ। ਕਾਸ਼, ਉਹ ਮੈਨੂੰ ਤੇਰਾ ਨਾਂ ਲੈ ਕੇ ਛੇੜਦੇ ਜਾਂ ਸ਼ੇਰਨੀ ਆਖਦੇ ਜਾਂ ਅੱਤਵਾਦੀ ਦੀ ਮਾਸ਼ੂਕ ਹੀ ਸੱਦ ਸਕਦੇ, ਕਿਉਂਕਿ ਮੈਂ ਹਾਲਾਂ ਵੀ ਤੈਨੂੰ ਪਿਆਰ ਕਰਦੀ ਹਾਂ। ਮੈਨੂੰ ਤੇਰੇ 'ਤੇ ਮਾਣ ਹੈ, ਭਾਵੇਂ ਤੇਰੇ ਨਾਂ ਨਾਲ ਕੋਈ ਅਫ਼ਸਰੀ ਨਹੀਂ ਜੁੜੀ ਤੇ ਤੈਨੂੰ ਅੱਤਵਾਦੀ ਬਣਾ ਦਿੱਤਾ ਗਿਆ, ਪਰ ਤੇਰੇ ਵਿਚਲਾ ਸੱਚਾ-ਸੁੱਚਾ ਸਿੱਖ ਹਾਲੇ ਵੀ ਜਿਉਂਦਾ ਹੈ। ਧੰਨਵਾਦ। ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। Thank you.